ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਗੱਭਣ ਗਾਂ, ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਹਰਮਨ ਸਿੰਘ।
ਪਿੰਡ?
ਪਿੰਡ ਬੁੱਟਰ, ਜਿਲਾ ਮੋਗਾ।
ਜ਼ਿਲ੍ਹਾ? ਹਾਂਜੀ ਵੀ ਬੈਠ ਦੀ ਜਾਣਕਾਰੀ ਦਿਓ ਜੀ। ਕਿੰਨੇ ਸੂਏ ਆ ਇਹ?
ਵੈੜ ਬਾਈ ਦੂਜਾ ਸੂਆ।
ਹਾਂਜੀ।
ਠੀਕ ਆ।
ਹਾਂਜੀ।
ਪਹਿਲਾਂ ਨਾ ਆਪਾਂ 13 ਕਿਲੋ ਦੁੱਧ ਚੋਇਆ।
ਹਾਂਜੀ।
ਦੂਜਾ ਸੂਆ ਹੁਣ ਸੂਣੀ ਆ, 15 ਕਿਲੋ ਗਾਰੰਟੀ ਆ ਦੁੱਧ ਦੀ।
ਠੀਕ ਹੈ ਜੀ।
ਵੈੜ ਠੰਡੀ ਸੀਲ ਆ ਬਾਈ।
ਕਿੰਨੇ ਦਿਨ ਬਾਕੀ ਆ?
ਬਾਈ 2-3 ਦਿਨ ਲਊ।
2-3 ਦਿਨ ਬਾਕੀ ਆ। ਲਓ ਭਰਾ ਚੈੱਕ ਕਰ ਸਕਦੇ ਹੋ। ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰੋਗੇ ਯਾਰ, ਕੱਚੀ ਹੈ ਨਾ। ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਠੀਕ ਹੈ ਜੀ। ਲਓ ਜੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਲਓ ਜੀ, ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ।
ਇੱਥੇ ਕਿੱਲੇ ਦਾ ਵਾਹਦੇ ਕਿੱਲੇ ਦਾ।
ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਠੰਡੀ ਸੀਲ ਪੂਰੀ।
ਮਿਲਦੇ ਆ ਭਰਾ। ਠੀਕ ਹੈ ਜੀ। ਲਓ ਜੀ, ਠੰਡੀ ਸੀਲ ਆ ਬਾਈ ਕਹਿੰਦਾ ਪੂਰੀ ਫੁੱਲ।
ਜਿਵੇਂ ਮਰਜ਼ੀ ਹੱਥ ਉੱਥ ਬਾਈ ਫੇਰੀ ਚੱਲੋ।
ਠੀਕ ਹੈ। ਢਿੱਲਾ ਢੁੱਲਾ ਬਹੁਤ ਪਈਆਂ ਨਾ।
ਢਿੱਲਾ ਢਿੱਲਾ ਪਈਆਂ ਸਾਰੀਆਂ ਕੱਢੂ ਬਾਈ।
ਥਾਣ ਤੁਹਾਨੂੰ ਓਕੇ ਵੀਰੇ?
ਓਕੇ ਵੀਰੇ, ਡਨ ਆ।
ਡਨ। ਲਓ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.